ਜਮਕੌਰ ਦੀ ਗੜੀ ਭਾਈ ਦਇਆ ਸਿੰਘ ਔਰ ਕਲਗੀਧਰ ਪਾਤਸ਼ਾਹ ਦੋਨੋਂ ਹੰਨ ਕੀ ਕਹਿ ਰਹੇ ਨੇ ਪਾਤਸ਼ਾਹ ਭਾਈ ਦਇਆ ਸਿੰਘ ਜੀ ਵਾਤਾਵਰਨ ਕਿਦਾਂ ਦਾ ਹੈ ਬਦਲਾ ਚੋਂ ਬਿਜਲੀ ਜੇ ਮਕੇ ਸੀਗੀ ਮਾਰਦੀ रुशनाई सुनहरी जे तार बदिल चो बिजली चमके सी मारई jaan सुनहरी तार दी। दया सिं बल्ले निगा गई जादा तार्टे लोथ लैके बेठा सी जुजार दी।

زندگی سی چوم دی بولے دیا سنگلاش تک کے معصوم دی او زندگی دیدا تیرا ਪੁੱਤਾਂ ਨੂੰ ਤੂੰ ਪਾਲਿਆ ਜ਼ਿੰਦਗੀ ਦੇ ਦਤਿਆ ਸੁਨਹਿਰੀ ਬਝਾ ਵਾਲਿਆ ਬੜੇ ਹੀ ਪਿਆਰ ਨਾਲ ਪੁੱਤਾਂ ਨੂੰ ਤੂੰ ਪਾਲਿਆ ਵੇਖ ਕੇ ਜੁਝਾਰ ਨੂੰ ਕਿਉਂ ਸ਼ਿਕਾ ਲਿਆ ਦਾਤਾ ਇੱਕ ਵਾਰੀ ਚੁੱਕ ਕੇ ਕਲ ਜੇ ਕਿਉਂ ਨਾ ਲਾ ਲਿਆ ਲੱਗਾ ਹੋਇਆ ਪਾਕ ਸ਼ਾਹ ਤੂੰ ਪਿੱਛੇ ਕਿਹੜੀ ਗੱਲ ਦੇ ਹਾਏ ਪੁੱਤਰਾ ਦੀ ਪੀੜ ਤਾਂ ਖੇਰੂ ਵੀ ਨਹੀਂ ਚੱਲਦੇ ਲੱਗਾ ਹੋਇਆ ਪਾਤਸ਼ਾਹ ਤੂੰ ਪਿੱਛੇ ਕਿਹੜੀ ਗੱਲ ਦੇ ਹਾਏ ਪੁੱਤਰਾ ਦੀ ਪੀੜ ਤਾਂ ਕੁੱਖੇ ਰੂਵੀ ਨਹੀਂ ਚੱਲਦੇ ਜੀ ਚਾਉਂਦਾ ਇੱਥੇ ਕੁਝ ਪਿਆਰ ਜਤਲਾਦਿਆਂ ਨਿਭਾਈ ਦੀ ਅਖੀਰ ਜੜੀ ਉਹ ਰਸ਼ਮ ਨਿਭਾਦਿਆਂ ਪਗ ਲਾ ਕੇ ਸੀਸ ਦੀ ਦੋ ਟੋਟ ਕੇ ਪੱਗ ਲਾ ਕੇ ਸੀਸ ਦੀ ਦੋ ਟੋਟ ਕੇ ਮਨਾ ਦਿਆ ਦਾਤਾ ਅੱਦੀ ਅੱਦੀ ਦੁਹਾਂ ਦੇ ਸਰੀਰਾਂ ਉੱਤੇ ਪਾ ਦਿਆ ਇੱਕ ਹੋਰ ਗੱਲ ਕਹਿੰਦਾ ਦਇਆ ਸਿੰਘ ਬੜੇ ਚੁਪਏ ਨੇ ਪਰ ਕਫਲੋਂ ਬਗੈਰ ਤਸੋ ਕਿਦੇ ਪੁੱਤ ਗਏ ਨੇ ਕਲ ਕੀ ਤਰ ਪਾਤਸ਼ਾਹ ਨੇ ਸਿੰਘ ਦੀਆਂ ਮਿਹਣੇ ਭਰੀਆਂ ਗੱਲਾਂ ਸੁਨੀਆਂ ਇੱਕ ਜਵਾਬ ਕੀ ਦਿੱਤਾ ਸਾਹਸੂ ਜੀ ਸੇਖ ਸਾਹਿਬ બોલે દશમેશ પિતા મુખો લલકાર કે હો લેના કી તું સંગા મેરે પુтта નુ પ્યાર કે વેખના મેદાન وچ તું જરા નિગાર કે ਸਿੰਘ ਵੀ ਸ਼ਹੀਦ ਕਨੇ ਹੋਏ ਜਾਣਾ ਮਾਰ ਕੇ ਖਾਲਸੇ ਨੂੰ ਚੱਲ ਪਿਆਰ ਮੈਂ ਖੇਵਾ ਕਿਦਾਂ ਪਾਦਿਆਂ ਹੋਟਾ ਮੇਵਾ ਦੁਬਾਰਾ ਕਹ ਜੀ ਆਖਿਆ ਸਾ ਸੰਗਤ ਇਹ ਜਿਕਰਾ ਮੇਰ ਨਾਲ ਸੰਜਿਆ ਕਰੋ ਮੇਰੀ ਵੀ ਇਸ ਪਾਵਨ ਸਥਾਨ ਤੇ ਹਾਜ਼ਰੀ ਲੱਗ ਜਾਵੇ ਮੋ ਹੁਕਮ ਹੋਇਆ ਸਤੈਜ ਨੂੰ اے ਸ਼ੇਰ ਮੈਂ ਦੁਬਾਰਾ ਕਹਾ ਬੋਲੇ ਕਸ਼ਮੇਸ਼ ਜ਼ਰਾ ਮੁੱਖੋਂ ਲਲਕਾਰ ਕੇ ਲੈਣਾ ਕੀ ਤੂੰ ਸਿੰਗਾ ਮੇਰੇ ਪੁੱਤਾਂ ਨੂੰ ਪਿਆਰ ਕੇ ਵੇਖ ਨਾ ਮੈਦਾਨ ਵਿੱਚ ਤੂੰ ਜ਼ਰਾ ਨਿਗਾਹ ਮਾਰ ਕੇ ਸਿੰਘ ਵੀ ਸ਼ਹੀਦ ਕਨੇ ਹੋਏ ਜਾਨਾ ਵਾਰ ਕੇ ਖਾਲਸੇ ਨੂੰ ਛੱਡ ਪਿਆਰ ਪੁੱਤਾਂ ਦੇ ਅਜ ਤਾਂ ਲਿਆ ਓ ਕਿਆ ਸਿੰਗਾ ਸਿੱਖੀ ਚ ਵਖੇਵਾ ਕਿਦਾਂ ਪਾਦਿਆ ਆਖ ਸਾਖ ਨੇ ਬਾਦਸ਼ਾਹ ਕੀ ਕਹਿ ਰੇ ਸਾਸਮੇ ਜੀ ਕਲਮ ਸਫਰੀ ਸਾਹਿਬ ਦੀ ਦਾਸ ਤੁਹਾਡਾ ਤੁਹਾਡੇ ਚਰਨਾਂ 'ਚ ਕੁਛ ਕਹਿ ਰਿਹਾ ਹੈ ਖਾਲਸੇ ਨੂੰ ਛੱਡ ਪਿਆਰ ਮੈਂ ਪੁੱਤਾਂ ਦਾ ਜਿਤਾ ਦਿਆਂ ਓਏ ਦਿਆ ਸ਼ਿੰਗਾ ਸ਼ੀਖੀ ਚ ਵਖੇਵਾ ਕਿਦਾਂ ਪਾ ਦਿਆਂ ਆਖ ਸੋਖ ਲੈ ਲੇ பைவா மத பே கடை ਨਖਾਹੋ ਜਿਹੜੇ ਰਹੇ ਮੇਰੇ ਨਾਲ ਨੇ ਜਦੋਂ ਤੱਕ ਇਹ ਨਾ ਦਾ ਹਿਸਾਬ ਨਹੀਂ ਉਮਕਦਾ ਜਦੋਂ ਤੱਕ ਇਹ ਨਾ ਦਾ ਹਿਸਾਬ ਨਹੀਂ ਉਮਕਦਾ ਅਜੀਤ ਤੇ ਜੁਝਾਰੀ ਦੀ ਕਿ ਨਹੀਂ ਹੂੰ ਚੁੱਕਦਾ ਜਦੋਂ ਤੱਕ ਇਹ ਨਾ ਦਾ ਹਿਸਾਬ ਨਹੀਂ ਹੂੰ ਮੁੱਕਦਾ ਆ ਜੀਤ ਤੇ ਜੁਝਾਰ ਦੀ ਮੈਂ ਲਾਸ਼ ਨਹੀਂ ਹੂੰ ਚੁੱਕਦਾ ਦਇਆsingਾ ਮੋਹ ਵਾਲੇ ਤੂੰ ਤਿੰਨ ਕੇ ਤਰੋੜ ਦੇ ਅਜੀਤ ਤੇ ਜੁਝਾਰ ਦਾ ਖਿਆਲ ਇੱਥੇ ਛੋੜ ਦੇ ਦਇਆ ਸਿੰਘਾ ਮੋਹ ਵਾਲੇ ਤਿੰਨ ਕੇ ਕਰੋੜ ਦੇ ਛੋੜ ਦੇ ਜੁਝਾਰ ਦਾ ਖਿਆਲ ਇੱਥੇ ਛੋੜ ਦੇ ਪੰਚ ਦੇ ਸ਼ਹੀਦ ਨਹੀਂ ਕੱਪੜਾ ल नूं कपनारूं तुए नी तूं लाए उते रोड़े दया دیا क्यू ॾई जान मोद थ चल सिखी दाटां अ जे ਹੋਰ ਵੀ ਨੇ ਲੰਮੀਆਂ ਇੱਕ ਹੋਰ ਗੱਲ ਮੇਰੇ ਪਾਤਸ਼ਾਹ ਕਹਿੰਦੇ ਨੇ ਸਾਧ ਸੰਗਤ ਭਾਈ ਦਇਆ ਸਿੰਘ ਕੀ ਤੁਸੀਂ ਇਹ ਮਹਿਸੂਸ ਕਰਦੇ ਹੋ ਕਿ ਮੇਰੇ ਸੀਨੇ ਵਿੱਚ ਜੋ ਦਿਲ ਹੈ ਦਿਲ ਨਹੀਂ ਮੇਰੇ ਸੀਨੇ ਵਿੱਚ ਵੀ ਇੱਕ ਪਿਤਾ ਦਾ ਦਿਲ ਧੜਕਦਾ ਹੈ ਮੈਂ ਇਹ ਮਹਿਸੂਸ ਕਰਦਾ ਹਾਂ ਜਿੱਥੇ ਇਨਾ ਮੇਰੇ ਪਿਆਰੀਆਂ ਸਿੰਘਾਂ ਦੀਆਂ ਮੇਰੇ ਪੁੱਤਾਂ ਦੀਆਂ ਲਾਸ਼ਾਂ ਪਈਆਂ ਹਨ ਉਥੇ ਇੱਕ ਲਾਸ਼ ਮੇਰੀ ਵੀ ਹੋਣੀ ਚਾਹੀਦੀ ਸੀ ਲੇਕਿਨ ਮੈਂ ਹੁਕਮ ਦਾ ਵੱਧਾ ਹਾਂ ਇੱਕ ਸ਼ੇਰ ਹੋਰ ਸਾਥ ਸੰਗ ਤੁਹਾਡੀ ਨਜ਼ਰ ਹੈ ਮੇਰੀ ਰੂਹ ਇਸ ਮੌਤ ਨੂੰ ਲੋਚੀ ਦੀ ਰਹੀ ਪਰ ਮੈਂ ਹੁਕਮ ਵਜਾ ਕੇ ਆ ਗਿਆ ਹਾਂ ਲੋਕ ਕੀ ਕਹਿਣਗੇ ਕਹਿਣ ਲਖਵਾਰ ਮੈਨੂੰ ਕਿ ਮੈਂ ਪੁੱਤ ਮਰਵਾ ਕੇ ਆ ਗਿਆ ਮੇਰੀ ਰੂਹ ਇਸ ਮੌਤ ਨੂੰ ਲੋਚੀ ਦੀ ਰਹੀ ਆਹਾਂ ਇਹਨਾ ਮੇਣਿਆ ਤੋਂ ਸਮਝਾਂ ਮਾਨਗਾ ਕਿ ਮੈਂ ਜਾਨ ਬਚਾ ਕੇ ਆ ਗਿਆ ਹਾਂ ਲੇਕਿਨ ਸੁਣ ਕੀ ਨਹੀਂ ਸਾਹ ਸਕਦਾ ਸਾਸ ਜੀ ਪਾਤਸ਼ਾਹ ਕਹਿੰਦੇ ਨੇ ਮੈਨੂੰ ਰਤਾ ਸ਼ੇਗ ਦੇ ਸ਼ੇਗ ਹੋਰ ਸਮਝੇ ਤੇ ਪੁੱਤ ਹੋਰ ਸਮਝੇ ਮਹਾਨ ਜੀ ਜੰਬਾਦ ਜ਼ਿੰਦਾਬਾਦ ਅਗਰ ਦਾਰਾ ਜੀ ਵੀ ਕਹਿੰਦੇ ਕੀ ਆ ਬਾਤ ਆ ਸ਼ੇਰ ਦਾ ਮੁਕਾਬਲ ਸ਼ਬਦ ਹੁਕਮ ਹੈ ਆਖਰੀ ਫਿਰ ਮੈਂ ਆਪ ਜੀ ਨਾਲ ਸੰਝਾ ਕਰਾਂ ਮੈ ਨੂਰਤ ਪਰ ਮੈਨੂੰ ਬੇਸ਼ੱਕ ਜੰਗ ਦਾ ਚੋਰ ਸਮਝੇ ਪਰ ਮੈਂ ਇਹ ਨਾ ਸੁਣਾ ਗੋਬਿੰਦ ਸਿੰਘ ਨੇ ਸেন্দু ਹੋਰ ਸਮਝੇ ਕਿ ਪੁੱਤ ਹੋਰ ਸਮਝੇ ਰਾਹੀ ਕੋਈ प्रीतियां मज़लांतां मज़ल मुकामीत मंज़िलंज़ल मुकाम वेख न புதா தர தூக்கூடா ਗੀਤ ਖੁਸ਼ੀ ਦੇ ਗਾਵਦਾ ਵੇਖਿਆ ਨਾ ਪਤਾ ਕੋਈ ਪੁੱਤ ਦੀ ਲਾਸ਼ ਉੱਤੇ ਗੀਤ ਖੁਸ਼ੀ ਦੇ ਗਾਵਦਾ ਵੇਖਿਆ ਨਾ ਦੇਖਿਆ ਵਾਹਿਗੁਰੂ ਜੀ ਪਾਖਰ ਸਾਹਿਬ ਵਾਹਿਗੁਰੂ ਜੀ